ਅੰਮ੍ਰਿਤਸਰ ਦੇ ਵੇਰਕਾ ਹਲਕੇ ਵਿੱਚ ਬੀਤੇ ਕੁਝ ਦਿਨ ਪਹਿਲਾਂ 27/11/2020 ਨੂੰ ਜਤਿੰਦਰ ਕੁਮਾਰ ਦੀ ਕੁਝ ਅਗਿਆਤ ਵਿਅਕਤੀਆਂ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਅਤੇ ਉਸ ਕਤਲ ਦੀ ਗੁੱਥੀ ਨੂੰ ਅੰਮ੍ਰਿਤਸਰ ਪੁਲਿਸ ਵੱਲੋਂ ਸੁਲਝਾ ਦਿੱਤਾ ਗਿਆ। ਪੁਲਿਸ ਨੇ ਇੱਕ ਆਰੋਪੀ ਨੂੰ ਵਾਰਦਾਤ ਸਮੇਂ ਵਰਤੀ ਗਈ ਸਕੂਟੀ ਸਮੇਤ ਗ੍ਰਿਫਤਾਰ ਕਰ ਲਿਆ ਤੇ ਦੂਜੇ ਵਿਅਕਤੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ ਤੇ ਉਹਨਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਹਾਂਜੀ ਸਰ, ਕੀ ਮਾਮਲਾ ਜੀ ਸਾਰਾ ਦੱਸੋ ਜਰਾ।
ਇਹ 27/11 ਨੂੰ ਜਿਹੜਾ ਵੇਰਕਾ ਥਾਣੇ ਦੇ ਵਿੱਚ ਇੱਕ ਯੂਨੀਵਰਸਿਟੀ ਰੋਡ ਦੇ ਉੱਪਰ ਇੱਕ ਡੈੱਡ ਬੋਡੀ ਜਿਹੜੀ ਹੈ ਮਿਲੀ ਸੀਗੀ, ਜਿਸ ਦਾ ਕਿ ਗੋਲੀ ਮਾਰ ਕੇ ਮਰਡਰ ਕੀਤਾ ਗਿਆ ਸੀਗਾ, ਜਿਸ ਦੀ ਜੋ ਕਿ ਬਿਲਕੁਲ ਅਣਪਛਾਤੀ ਲਾਸ਼ ਸੀ ਔਰ ਬਲਾਈਂਡ ਮਰਡਰ ਸੀਗਾ। ਜੋ ਇਹ ਅਣਪਛਾਤੇ ਦੀ ਬੜੀ ਮਿਹਨਤ ਨਾਲ ਪਹਿਚਾਣ ਕਰਨ ਤੋਂ ਬਾਅਦ ਜਦੋਂ ਪਤਾ ਲੱਗਿਆ ਕਿ ਇਹ ਜਤਿੰਦਰ ਕੁਮਾਰ ਵਾਸੀ ਰਾਮ ਤੀਰਥ ਰੋਡ ਦਾ ਰਹਿਣ ਵਾਲਾ ਹੈ, ਔਰ ਉਸ ਤੋਂ ਬਾਅਦ ਅਸੀਂ ਫਾਲੋ ਅਪ ਕਰਦੇ ਹੋਏ ਕੈਮਰੇ ਤੇ ਹੋਰ ਜਿਹੜੀ ਟੈਕਨੀਕਲ ਸਪੋਰਟ ਦੇ ਨਾਲ ਜਿਹੜਾ ਇਹਦੇ ਵਿੱਚ ਜਿਹੜਾ ਅੱਜ ਇੱਕ ਮੁਲਜ਼ਮ ਜਿਹਨੂੰ ਮਰਡਰ ਕਰਨ ਵਾਲਾ ਜਿਹੜਾ ਆ ਬਿੱਲਾ, ਜਿਹੜਾ ਆ ਕੁਲਵਿੰਦਰ ਸਿੰਘ ਏਲੀਅਸ ਬਿੱਲਾ, ਇਹਨੂੰ ਅਰੈਸਟ ਕੀਤਾ ਹੈ, ਜੋ ਕਿ ਇਹਨਾਂ ਦੀ ਰੰਜਿਸ਼ ਇਹ ਸੀਗੀ ਵੀ ਇਹਨੂੰ ਲੁੱਟਣਾ ਚਾਹੁੰਦੇ ਸੀਗੇ ਔਰ ਇਹਨੂੰ ਬੱਸ ਸਟੈਂਡ ਦੇ ਉੱਤੋਂ ਵਰਗਲਾ ਕੇ ਵੀ ਸਾਡੇ ਕੋਲ ਇੱਕ ਲੇਡੀਜ਼ ਹੈਗੀ ਹੈ, ਆਜੋ ਆਪਾਂ ਉੱਥੇ ਚੱਲਦੇ ਹਾਂ, ਇਹਨੂੰ ਮੋਟਰ ਤੇ ਲਿਜਾ ਕੇ ਜੋ ਇਹਦੇ ਗੋਲੀ ਮਾਰ ਕੇ ਇਹਦਾ ਮਰਡਰ ਕਰਤਾ ਔਰ ਇਹਦਾ ਸਮਾਨ ਲੁੱਟ ਕੇ ਲੈ ਗਏ ਸੀਗੇ। ਜੋ ਇਸ